ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਆਓ ਪਿਆਰਿਓ, ਆਪ ਜੀ ਨਾਲ ਇਤਿਹਾਸ ਸਾਂਝਾ ਕਰੀਏ। ਸਰਸਾ ਨਦੀ ਨੂੰ ਪਾਰ ਕਰਕੇ ਉੱਚੀ ਟਿੱਬੀ ਤੇ ਭਾਈ ਉਦੇ ਸਿੰਘ ਐਡਵਾਂਸ ਪਾਰਟੀ, ਇਹਨਾਂ ਦੀ ਬਾਬਤ ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰ ਦੇਵਾਂ ਕਿ ਇਹਨਾਂ ਦੇ ਪਿਤਾ ਸਨ ਭਾਈ ਮਣੀ ਸਿੰਘ ਜੀ, ਦਾਦਾ ਭਾਈ ਮਾਈ ਦਾਸ ਅਤੇ ਪੜਦਾਦਾ ਭਾਈ ਬੱਲੂ ਜੀ। ਇਸ ਪਰਿਵਾਰ ਦੇ 83 ਜੀ ਸ਼ਹੀਦ ਹੋਏ ਨੇ, 83। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਤੇ ਬੰਦਾ ਬਹਾਦਰ ਜੀ ਦੇ ਨਾਲ ਇਹਨਾਂ ਨੇ ਚੱਪੜਚਿੜੀ ਤੱਕ ਜਿਹੜੀਆਂ ਜੰਗਾਂ ਹੋਈਆਂ, ਉਹਨਾਂ ਦੇ ਵਿੱਚ ਇਹ ਸਾਰੇ ਸ਼ਹੀਦ ਹੋਏ ਨੇ। ਪਿਆਰਿਓ, ਜਿਹੜਾ ਭਾਈ ਉਦੇ ਸਿੰਘ ਸੀ ਤੇ ਭਾਈ ਬਚਿੱਤਰ ਸਿੰਘ, ਇਹ ਬਚਿੱਤਰ ਸਿੰਘ ਵੱਡਾ ਸੀ, ਉਦੇ ਸਿੰਘ ਛੋਟਾ ਸੀ। ਔਰ ਇਹਨਾਂ ਨੇ ਜਿਹੜੇ ਸ਼ਾਹੀ ਟਿੱਬੀ ਦੇ ਉੱਤੇ 5 ਘੰਟੇ ਲਗਾਤਾਰ ਜੰਗ ਕੀਤਾ ਤੇ ਮੁਗਲ ਹਕੂਮਤ ਨੂੰ ਰੋਕੀ ਰੱਖਿਆ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਕੋਟਲਾ ਨਿਹੰਗ ਖਾਨ ਨੂੰ ਚਲੇ ਗਏ। ਔਰ ਬਾਕੀ ਜਿਹੜੇ ਗੁਰੂ ਸਾਹਿਬ ਦੇ ਪੁੱਤਰ ਨੇ ਪਿਆਰਿਓ, ਇਹਨਾਂ ਦੇ ਨਾਮ 10 ਪੁੱਤਰ ਹੋਏ ਨੇ। 10 ਪੁੱਤਰ ਭਾਈ ਮਣੀ ਸਿੰਘ ਦੇ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਗੁਰੂ ਸਾਹਿਬ ਦੇ ਨਾਲ ਸ਼ਹੀਦ ਹੋਏ, ਮਹਿਬੂਬ ਸਿੰਘ ਤੇ ਜਮਬੂਬ ਸਿੰਘ, ਫਤਿਹ ਸਿੰਘ, ਅਲਬੇਲ ਸਿੰਘ, ਮੋਹਰ ਸਿੰਘ, ਬਾਘ ਸਿੰਘ, ਅਨੋਖ ਸਿੰਘ। ਭਾਈ ਜਿਹੜੇ ਮਹਿਬੂਬ ਸਿੰਘ ਤੇ ਫਤਿਹ ਸਿੰਘ ਸੀ, ਇਹ 13 ਮਈ 1710 ਨੂੰ ਚੱਪੜਚਿੜੀ ਦੇ ਵਿੱਚ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਔਰ ਜਿਹੜੇ ਅਲਬੇਲ ਸਿੰਘ ਤੇ ਮੋਹਰ ਸਿੰਘ ਨੇ 22 ਜੂਨ 1713 ਨੂੰ ਸਢੌਰੇ ਦੀ ਜੰਗ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਲੜੀ, ਉਹਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਜਿਹੜਾ ਪਿਆਰਿਓ ਹੈਗਾ ਸੀ ਇੱਕ ਇਹਨਾਂ ਦਾ ਜਬਰ ਜੰਗ ਸਿੰਘ ਦੇ, ਜਿਹੜੇ ਇਹਨਾਂ ਨੇ ਇੱਕ ਪੰਡਤ ਦੀ ਜਿਹੜੇ ਘਰ ਦੀ ਨੂੰ ਚੁੱਕ ਕੇ ਲੈ ਗਏ ਸੀ ਭਾਈ ਅਜੀਤ ਸਿੰਘ ਦੇ ਨਾਲ, ਉਹ ਦਵਾਰਕਾ ਦਾਸ ਦੀ ਪਤਨੀ ਨੂੰ ਬੱਸੀ ਪਠਾਣਿਓਂ ਇਹਨਾਂ ਨੇ ਛੁਡਵਾਇਆ ਸੀ। ਇਸ ਪਰਿਵਾਰ ਦੀ ਬੜੀ ਵੱਡੀ ਮਹਾਨਤਾ ਹੈ ਪਿਆਰਿਓ, ਇਹਨਾਂ ਨੇ ਬਹੁਤ ਵੱਡੀਆਂ ਸਿੱਖ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ। ਹੁਣ ਇੱਥੋਂ ਗੁਰੂ ਸਾਹਿਬ ਅੱਗੇ ਜਾ ਚੁੱਕੇ ਨੇ ਔਰ ਕਹਿਰਾਂ ਦਾ ਜੰਗ ਜੇ ਇੱਥੇ ਹੋਇਆ ਤੇ ਘੱਟੋ ਘੱਟ 5 ਘੰਟੇ ਮੁਗਲ ਹਕੂਮਤ ਨੂੰ ਇਹਨਾਂ ਨੇ ਰੋਕ ਕੇ ਰੱਖਿਆ। ਗੁਰੂ ਸਾਹਿਬ ਨਿਹੰਗ ਖਾਂ ਕੋਟਲਾ ਦੇ ਇਲਾਕੇ ਵੱਲ ਨੂੰ ਚਲੇ ਗਏ। ਪਿੱਛੇ ਝੰਖੀਆਂ ਵਾਲੇ ਬੰਨੇ ਭਾਈ ਜੀਵਨ ਸਿੰਘ ਦਾ ਜਥਾ ਜੋ ਯੁੱਧ ਕਰ ਰਿਹਾ ਸੀ, ਮਾਰੋ ਮਾਰ ਕਰਦੀਆਂ ਫੌਜਾਂ ਦੇ ਨਾਲ, ਮੁਗਲਾਂ ਦੀਆਂ ਫੌਜਾਂ ਅਤੇ ਨਾਲ ਪਿਆਰਿਓ ਜਿਹੜੀ ਇਹਨਾਂ 22 ਧਾਰੀਆਂ ਦੀ ਫੌਜ ਸੀ, ਯੁੱਧ ਕਰਦੇ ਹੋਏ ਇਹਨਾਂ ਦੇ ਨਾਲ ਦੇ ਵੀ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਨੇ। ਤੇ ਇਹ ਭਾਈ ਜੀਵਨ ਸਿੰਘ ਜੀ ਪਿਆਰਿਓ ਕੌਣ ਨੇ? ਇਹ ਭਾਈ ਜੀਵਨ ਸਿੰਘ ਜਿਹੜੇ ਨੇ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ 11-12 ਸਾਲ ਵੱਡੇ ਨੇ ਤੇ ਪਟਨੇ ਸਾਹਿਬ ਦਾ ਇਹਨਾਂ ਦਾ ਜਨਮ ਹੈ ਤੇ ਛੋਟੇ ਹੁੰਦੇ ਇਕੱਠੇ ਖੇਡੇ ਸੀ। ਇਹ ਰੰਗਰੇਟੇ ਕੌਮ ਦੇ ਵਿੱਚੋਂ ਨੇ। ਇਹਨਾਂ ਨੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਅਨੰਦਪੁਰ ਸਾਹਿਬ ਲਿਆਂਦਾ ਤੇ ਗੁਰੂ ਸਾਹਿਬ ਦੇ ਭੇਟਾ ਕੀਤਾ ਤੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਆਸ਼ੀਰਵਾਦ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ। ਸੋ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਉਸ ਜੰਗ ਦੇ ਵਿੱਚੋਂ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਜੈਤਾ ਸੀ, ਜਦੋਂ ਅੰਮ੍ਰਿਤ ਛਕ ਕੇ 1699 ਦੀ ਵਿਸਾਖੀ ਨੂੰ ਆਪ ਜੀ ਭਾਈ ਜੀਵਨ ਸਿੰਘ ਜੀ ਬਣ ਗਏ ਸੀ। ਔਰ ਅਖੀਰ ਸ਼ਹੀਦੀਆਂ ਇਹਨਾਂ ਦੀਆਂ ਕਿੱਥੇ ਹੁੰਦੀਆਂ ਨੇ? ਚਮਕੌਰ ਦੇ ਜੰਗ ਦੇ ਵਿੱਚ। ਇਹਨਾਂ ਦੇ ਨਾਲ ਇਹਨਾਂ ਦੇ ਦੋ ਭਤੀਜੇ ਤੇ ਇੱਕ ਛੋਟਾ ਭਰਾ ਸੰਗਤ ਸਿੰਘ, ਜਿਨ੍ਹਾਂ ਨੂੰ ਸਤਿਗੁਰੂ ਦੇ ਨਾਲ ਮੁਹਾਂਦਰਾ ਮਿਲਦਾ ਜੁਲਦਾ ਸੀ ਤੇ ਕਲਗੀ ਤੋੜਾ ਲਾ ਕੇ ਤੇ ਉਹਨਾਂ ਨੂੰ ਉੱਥੇ ਛੱਡਿਆ ਸੀ ਪਿਆਰਿਓ। ਉਹ ਭਾਈ ਸੰਗਤ ਸਿੰਘ ਸੀ, ਜਿਨ੍ਹਾਂ ਦਾ ਬਿਲਕੁਲ ਚਿਹਰਾ ਮੋਹਰਾ ਮਿਲਦਾ ਸੀ ਤੇ ਗੁਰੂ ਸਾਹਿਬ ਇੱਥੋਂ ਤਾੜੀ ਮਾਰ ਕੇ ਜਦੋਂ ਨਿਕਲੇ ਸੀ। ਹੁਣ ਕੋਟਲਾ ਨਿਹੰਗ ਖਾਂ ਪਿਆਰਿਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਹੁੰਚ ਰਹੇ ਨੇ ਔਰ ਭਾਈ ਬਚਿੱਤਰ ਸਿੰਘ ਦਾ ਜਿਹੜਾ ਜਥਾ ਸੀ, ਉਹ ਵੀ ਲੜਦਾ ਯੁੱਧ ਦੇ ਵਿੱਚ 100 ਸਿੰਘਾਂ ਦਾ ਸ਼ਹੀਦੀਆਂ ਪਾ ਗਿਆ। ਔਰ ਆਪ ਭਾਈ ਬਚਿੱਤਰ ਸਿੰਘ ਇੰਨੇ ਕੁ ਜ਼ਿਆਦਾ ਫੱਟੜ ਹੋ ਗਏ ਨੇ ਕਿ ਬਹੁਤ ਜ਼ਿਆਦਾ, ਯਾਨੀ ਕਿ ਜੰਗ ਅੱਜ ਸਾਰੀ ਦਿਨ ਦੀ ਘਨਸਾਮ ਲੜਦਿਆਂ ਲੜਦਿਆਂ ਸਾਰੀ ਦਿਹਾੜੀ ਨਿਕਲ ਗਈ। ਦੂਜੇ ਬੰਨੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜਿਹੜੇ ਸਰਸਾ ਨੂੰ ਪਾਰ ਨਹੀਂ ਕਰ ਸਕੇ, ਸਰਸਾ ਦੇ ਕੰਢੇ ਚੱਲਦੇ ਚੱਲਦੇ ਅੱਗੇ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਪਹੁੰਚਦੇ ਨੇ ਪਿਆਰਿਓ। ਰਾਤ ਉੱਥੇ ਵਿਸ਼ਰਾਮ ਕਰਦੇ ਨੇ, 7 ਤਰੀਕ ਦੀ ਰਾਤ। ਔਰ ਇੱਥੇ ਇੱਕ ਬ੍ਰਾਹਮਣੀ ਹੈ ਲక్ష్ਮੀ। ਇਹ ਨਹੀਂ ਜੇ ਬ੍ਰਾਹਮਣਾਂ ਨੇ ਆਪਣੇ ਨਾਲ ਦਗਾ ਕਮਾਇਆ ਨਾ ਬਹੁਤ, ਬੱਚਿਆਂ ਨੂੰ ਫੜਾਉਣ ਵਾਲੇ ਬ੍ਰਾਹਮਣ, ਬੱਚਿਆਂ ਨੂੰ ਸ਼ਹੀਦ ਕਰਾਉਣ ਵਾਲੇ ਬ੍ਰਾਹਮਣ। ਤੇ ਪਿਆਰਿਓ, ਲక్ష్ਮੀ ਨੇ ਮਸਰਾਂ ਦੀ ਦਾਲ ਬਣਾ ਕੇ ਲਿਆ ਕੇ ਤੇ ਰਾਤ ਨੂੰ ਸਾਹਿਬਜ਼ਾਦਿਆਂ ਨੂੰ, ਛੋਟਿਆਂ ਨੂੰ ਪ੍ਰਸ਼ਾਦਾ ਛਕਾਇਆ। ਉਹਦੀ ਕੁਰਬਾਨੀ ਵੀ ਬੜੀ ਹੈ। ਇੱਥੋਂ ਅਗਲੇ ਦਿਨ ਜਿਹੜਾ ਗੰਗੂ ਬ੍ਰਾਹਮਣ ਸੀ, ਉਹ ਮਿਲ ਪੈਂਦਾ ਹੈ। ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਪਿਆਰਿਓ, ਤੇ ਇੱਕ ਇਤਿਹਾਸ ਦੇ ਵਿੱਚ ਹੋਰ ਵੀ ਕਰਵਟ ਆਉਂਦੀ ਆ, ਜਿਵੇਂ ਜਿਵੇਂ ਖੋਜਾਂ ਹੁੰਦੀਆਂ ਨੇ, ਕਿ ਕੁਝ ਧੁੰਮਾ ਨਗਰ ਦੇ ਬੰਦੇ ਸੀ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਫੜਾਇਆ ਸੀ। ਉਹਨਾਂ ਦਾ ਵੀ ਵੇਰਵਾ ਦਰਜ ਹੈ। ਬਾਅਦ ਦੇ ਵਿੱਚ ਅਲਟ ਪਲਟ ਕਰਕੇ ਉਹ ਇਤਿਹਾਸ ਨੂੰ, ਮਤਲਬ ਇੰਨੀ ਖੋਜ ਜਿਹੜੀ ਆ ਸੱਜੇ ਸੱਜੇ ਚੱਲਦੀ ਪਈ, ਅਜੇ ਪੂਰਾ ਸਪਸ਼ਟ ਨਹੀਂ ਹੈ ਵੀ ਯਾਨੀ ਕਿ ਉਹ ਧੁੰਮਾ ਤੇ ਦਰਬਾਰੀ ਦੋ ਭਰਾ ਸੀ ਜਿਨ੍ਹਾਂ ਨੇ ਬੱਚਿਆਂ ਦੀ ਸੂਹ ਦਿੱਤੀ ਤੇ ਫੜਾਇਆ। ਸੋ ਇੱਥੋਂ ਆਪਾਂ ਚੱਲੀਏ ਕੋਟਲਾ ਨਿਹੰਗ ਖਾਂ। ਪਿਆਰਿਓ, ਹੁਣ ਕੋਟਲਾ ਨਿਹੰਗ ਖਾਂ ਜਿਹੜਾ ਹੈ, ਉਹ ਨਿਹੰਗ ਖਾਨ ਕੌਣ ਸੀ? ਸੁਲੇਮਾਨ ਖਾਨ, ਸੁਲਤਾਨ ਖਾਨ ਤੇ ਨਰੰਗ ਖਾਨ। ਇਹ ਪਿਆਰਿਓ ਤਿੰਨੇ ਭਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਹੋਏ। ਤੇ ਇਹ ਉਧਰਲੇ ਪਾਰੋਂ ਬਾਰ ਚੋਂ ਆਏ ਸੀ ਤੇ ਇੱਧਰ ਆਣ ਕੇ ਉਹਨਾਂ ਨੇ ਆਪਣਾ ਵਸੇਬਾ ਕੀਤਾ। ਪਿਆਰਿਓ, ਨਿਹੰਗ ਖਾਨ ਤੇ ਆਲਮ ਖਾਨ ਤੇ ਬੀਬੀ ਉਮਰੀ, ਇਹ ਤਿੰਨੇ ਭੈਣ ਭਰਾ ਨੇ। ਤੇ ਬੀਬੀ ਉਮਰੀ ਕੌਣ ਹੈ? ਪਿਆਰਿਓ, ਬੀਬੀ ਉਮਰੀ ਜਿਹੜੀ ਹੈ, ਉਹ ਗਣੀ ਖਾਨ ਤੇ ਨਬੀ ਖਾਨ ਜਿਹੜੇ ਉੱਚ ਦਾ ਹੀ ਪੀਰ ਬਣਾ ਕੇ ਲੈ ਕੇ ਗਏ ਸੀ, ਇਹ ਉਹਨਾਂ ਦੀ ਭੂਆ ਹੈ। ਤੇ ਇੱਕ ਬੇਟੀ ਹੈ ਪਿਆਰਿਓ ਮੁਮਤਾਜ਼। ਜਿਸ ਵੇਲੇ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਰੰਗੜਾਂ ਦੀ ਜੂਹ ਦੇ ਵਿੱਚ ਪਏ ਨੇ, ਚੜ੍ਹਤ ਸਿੰਘ ਬਰਾੜ ਦੀ ਜਿਹੜੀ CID ਸੀ, ਉਹਨਾਂ ਨੇ ਗੁਰੂ ਸਾਹਿਬ ਦੇ ਕੋਲ ਜਾ ਕੇ ਦੱਸਿਆ ਕਿ ਬਾਕੀ ਫੌਜ ਸ਼ਹੀਦੀ ਪ੍ਰਾਪਤ ਕਰ ਗਈ ਹੈ, 50 ਸਿੰਘ ਜਿਹੜੇ ਊਧੇ ਸਿੰਘ ਵਾਲੇ ਸ਼ਹੀਦ ਹੋ ਗਏ, ਊਧੇ ਸਿੰਘ ਵੀ ਸ਼ਹੀਦ ਹੋ ਗਏ ਹੈ। ਬਾਬਾ ਜੀਵਨ ਸਿੰਘ ਜੀ ਠੀਕ ਠਾਕ ਨੇ, ਨਾਲ ਦੇ ਸਾਥੀ ਸ਼ਹੀਦੀ ਪ੍ਰਾਪਤ ਕਰ ਗਏ ਨੇ। ਭਾਈ ਬਚਿੱਤਰ ਸਿੰਘ ਜੀ ਦੇ ਸਾਰੇ ਸਿੰਘ ਸ਼ਹੀਦ ਹੋ ਗਏ ਹੈ। ਬਜਰ ਕੌਰ ਦੀ ਬੇਟੀ ਸ਼ਹੀਦ ਹੋ ਗਈ, ਬਜਰ ਸਿੰਘ ਦੀ ਬੇਟੀ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਈ ਹੈ। ਤੇ ਭਾਈ ਬਚਿੱਤਰ ਸਿੰਘ ਜੀ ਸਹਿਗਦੇ ਨੇ। 50 ਸਿੰਘ ਗੁਰੂ ਸਾਹਿਬ ਨੇ ਦੇ ਕੇ ਇਹਨਾਂ ਦੇ ਨਾਲ ਪਾਲਤ ਪੁੱਤਰ ਜੋਰਾਵਰ ਸਿੰਘ, ਪਿਆਰਿਓ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ, ਉਸ ਨੂੰ ਨਾਲ ਭੇਜਿਆ ਤੇ ਉਹ ਜਾ ਕੇ ਭਾਈ ਬਚਿੱਤਰ ਸਿੰਘ ਨੂੰ ਚੁੱਕ ਕੇ ਲਿਆਉਂਦੇ ਨੇ। ਤੇ ਕੋਟਲਾ ਨਿਹੰਗ ਖਾਂ ਦੀ ਜਿਹੜੀ ਹਵੇਲੀ ਹੈ, ਉਹਦੇ ਵਿੱਚ ਕਮਰੇ ਦੇ ਵਿੱਚ ਵਿਸ਼ਰਾਮ ਕਰਵਾਉਂਦੇ ਨੇ। ਹੁਣ ਇੱਥੇ ਜਦੋਂ ਸ਼ਾਮਾਂ ਤੱਕ ਪਹੁੰਚਦੇ ਨੇ ਤੇ CID ਵੀ ਮਗਰ ਚੜ੍ਹੀ ਆਉਂਦੀ ਹੈ ਤੇ ਫੌਜ ਮਗਰੇ ਹੀ ਪੈਰ ਨੱਪੀ ਆਉਂਦੀ ਆ। ਗੁਰੂ ਸਾਹਿਬ ਇੱਥੋਂ ਇਹਨਾਂ ਕੋਲੋਂ ਵਿਦਾ ਲੈ ਕੇ ਭਾਈ ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਦੇ ਕੇ ਆਪ ਚਮਕੌਰ ਸਾਹਿਬ ਪਹੁੰਚ ਜਾਂਦੇ ਨੇ। ਅੱਜ 7 ਪੋਹ ਹੈ, ਕੱਲ੍ਹ ਨੂੰ ਜੰਗ ਉੱਥੇ ਹੁੰਦਾ ਹੈ ਤੇ 7 ਪੋਹ ਦੀ ਸ਼ਾਮ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ, ਬੁੱਧੀ ਰਾਮ ਦੀ ਗੜ੍ਹੀ ਦੇ ਵਿੱਚ ਪਹੁੰਚ ਜਾਂਦੇ। ਹੁਣ ਪਿੱਛੇ ਫੌਜ ਮੁਗਲਾਂ ਦੀ, ਉਹਨਾਂ ਨੇ ਆਣ ਪੈੜ ਨੱਪੀ, ਕੋਟਲਾ ਨਿਹੰਗ ਖਾਂ ਆਣ ਪਹੁੰਚੇ। ਆ ਕੇ ਨਿਹੰਗ ਖਾਂ ਨੂੰ ਕਿਹਾ, ਭਾਈ ਤੇਰੀ ਹਵੇਲੀ ਦੀ ਤਲਾਸ਼ੀ ਲੈਣੀ ਆ, ਤੇਰੇ ਕੋਲ ਬਾਗੀ ਨੇ। ਕਹਿਣ ਲੱਗਾ, ਲੈ ਲਓ ਤਲਾਸ਼ੀ, ਕੋਈ ਗੱਲ ਨਹੀਂ। ਹੁਣ ਜਿਹੜਾ ਮੁਮਤਾਜ਼ ਸੀਗੀ, ਇਹ ਅਜੇ ਬੇਟੀ ਵਿਆਹੁਣ ਵਾਲੀ ਸੀ ਉਸ ਟਾਈਮ। ਤੇ ਪਿਆਰਿਓ, ਇਹ ਭਾਈ ਬਚਿੱਤਰ ਸਿੰਘ ਦੇ ਕਮਰੇ ਦੇ ਵਿੱਚ ਆ। ਭਾਈ ਬਚਿੱਤਰ ਸਿੰਘ ਇੰਨਾ ਕੁ ਜ਼ਿਆਦਾ ਫੱਟੜ ਹੈ, ਇੱਕ ਚਾਦਰ ਉੱਤੇ ਦਿੰਦੇ ਨੇ, ਖੂਨ ਨਾਲ ਭਿੱਜ ਜਾਂਦੀ ਆ, ਲਾਹ ਲੈਂਦੇ ਨੇ, ਦੂਜੀ ਚਾਦਰ ਫਿਰ ਦੇ ਦਿੰਦੇ ਆ। ਇਤਨਾ ਜ਼ਿਆਦਾ ਖੂਨ ਵਹਿੰਦਾ, ਬਹੁਤ ਹੀ ਸੀਰੀਅਸ ਹਾਲਤ, ਕੋਈ ਇਲਾਜ ਨਹੀਂ ਹੋ ਸਕਦਾ, ਅਖੀਰੀ ਸਮਾਂ ਹੈ ਉਹਨਾਂ ਦਾ। ਉਧਰੋਂ ਕਿਲ੍ਹੇ ਦੀ ਤਲਾਸ਼ੀ ਦਾ ਕੰਮ ਸ਼ੁਰੂ ਹੋ ਗਿਆ। ਸਾਰੇ ਕਮਰੇ ਜਦੋਂ ਵੇਖ ਲਏ ਤੇ ਪਿਆਰੇ ਉਸ ਕਮਰੇ ਤੱਕ ਗਏ, ਕਹਿੰਦੇ ਵੀ ਆਹ ਵੀ ਕਮਰਾ ਖੋਲ੍ਹੋ। ਤੇ ਨਿਹੰਗ ਖਾਨ ਕਹਿੰਦਾ, ਇਸ ਕਮਰੇ ਦੇ ਵਿੱਚ ਮੇਰਾ ਧੀ ਤੇ ਜਵਾਈ ਆ। ਹੁਣ ਤੁਸੀਂ ਹਿਸਾਬ ਲਾਓ ਕਿੱਡੀ ਵੱਡੀ ਕੁਰਬਾਨੀ। ਇਸ ਕਮਰੇ ਦੇ ਵਿੱਚ ਮੇਰਾ ਧੀ ਜਵਾਈ ਆ, ਅਗਰ ਕਹਿੰਦੇ ਜੇ ਖੋਲ੍ਹ ਦਿੰਦੇ ਆ। ਕਹਿਣ ਲੱਗੇ, ਨਿਹੰਗ ਖਾਨ ਜੀ, ਜੇ ਤੁਹਾਡਾ ਧੀ ਜਵਾਈ ਆ ਨਾ, ਤੇ ਅਸੀਂ ਵੀ ਤਾਂ ਤੁਹਾਡੇ ਹੀ ਆ, ਤੇ ਕੋਈ ਗੱਲ ਨਹੀਂ, ਇਹ ਕਮਰਾ ਅਸੀਂ ਨਹੀਂ ਖੋਲ੍ਹਦੇ। ਵਾਹਿਗੁਰੂ ਦੀ ਕਿਰਪਾ ਵੇਖੋ। ਔਰ ਉਹ ਜਿਹੜੀ ਬੀਬੀ ਮੁਮਤਾਜ਼ ਸੀ, ਉਹ ਅੰਦਰ ਪਿਆਰਿਓ ਸੁਣਦੀ ਪਈ ਸੀ ਇਸ ਗੱਲ। ਜਿਸ ਵੇਲੇ ਮੁਗਲ ਹਕੂਮਤ ਚਲੀ ਗਈ ਤੇ ਬਾਅਦ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ, ਉਸੇ ਰਾਤ ਉਸੇ ਹਵੇਲੀ ਦੇ ਵਿੱਚ ਸਸਕਾਰ ਕਰਕੇ ਫੁੱਲ ਅੰਗੀਠਾ ਇਕੱਠਾ ਕਰਕੇ ਪਿਆਰਿਓ ਸਰਸਾ ਨਦੀ 'ਚ ਵਹਾ ਦਿੱਤਾ ਜਾਂਦਾ। ਤੇ ਕੁਝ ਦਿਨਾਂ ਬਾਅਦ ਹੀ ਉਸ ਬੀਬੀ ਨੂੰ ਵੇਖਣ ਵਾਸਤੇ ਆ ਜਾਂਦੇ ਨੇ ਸ਼ਾਦੀ ਵਾਸਤੇ। ਤੇ ਪਿਆਰਿਓ, ਬੀਬੀ ਬਿਲਕੁਲ ਨਾਂਹ ਕਰ ਦਿੰਦੀ, ਕਹਿੰਦੀ, ਪਿਤਾ ਜੀ, ਇੱਕ ਬੰਨੇ ਮੈਨੂੰ ਪਰਨਾ ਕੇ ਦੂਜੇ ਬੰਨੇ ਵਿਆਹੁਣ ਲੱਗੇ।
ਹੁਣ ਮੈਂ ਭਾਈ ਬਚਿੱਤਰ ਸਿੰਘ ਦੀ ਪਤਨੀ ਹਾਂ। ਤੇ ਪਿਆਰਿਓ, 125 ਸਾਲ ਦੀ ਉਮਰ ਉਹਨੇ ਹੰਢਾਈ ਬੀਬੀ ਮੁਮਤਾਜ਼ ਨੇ। ਅੱਜ ਉਹਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਉਸ ਜਗ੍ਹਾ ਦੇ ਉੱਤੇ ਜਾ ਕੇ ਜਦੋਂ ਮਰਜ਼ੀ ਦਰਸ਼ਨ ਮੇਲੇ ਕਰ ਸਕਦੇ ਹੋ। 125 ਸਾਲ ਭਾਈ ਬਚਿੱਤਰ ਸਿੰਘ ਦੀ ਯਾਦ ਦੇ ਵਿੱਚ ਉਹਨੇ ਬਿਤਾ ਦਿੱਤੇ। ਉਹਨਾਂ ਦੀ ਕਿੱਡੀ ਕੁਰਬਾਨੀ ਹੈ ਸਾਡੀ ਕੌਮ ਵਾਸਤੇ।
ਸੋ ਪਿਆਰਿਓ, ਇਤਿਹਾਸ ਜਿਹੜਾ ਹੈ ਨਾ, ਬਹੁਤ ਦੁੱਖਾਂ ਭਰਿਆ ਇਤਿਹਾਸ ਹੈ। ਔਰ ਇਸੇ ਕਰਕੇ ਆਪਾਂ ਉਸ ਹਿਸਾਬ ਦੇ ਨਾਲ ਚੱਲੇ ਸੀ ਕਿ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਨਾ ਹੈ, ਉਸ ਸਮੇਂ ਦੇ ਵਿੱਚ ਢਾਲਣਾ ਹੈ, ਉਸ ਸਮੇਂ ਦੇ ਵਿੱਚ ਯਾਨੀ ਕਿ ਸਾਨੂੰ ਕੱਲੀ ਕੱਲੀ ਗੱਲ ਦੀ ਸਮਝ ਲੱਗੇ, ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪੁੱਤਰਾਂ ਨੂੰ, ਛੋਟਿਆਂ ਬੱਚਿਆਂ ਨੂੰ ਇਹ ਸਿੱਖਿਆ ਦੇ ਸਕੀਏ ਕਿ ਸਾਡੇ ਸਤਿਗੁਰਾਂ ਨੇ ਸਾਡੀ ਕੌਮ ਵਾਸਤੇ ਕੀ ਕੀਤਾ, ਅਸੀਂ ਅੱਜ ਉਹਨਾਂ ਵਾਸਤੇ ਕੀ ਕਰ ਰਹੇ ਹਾਂ। ਸੋ ਕਹਿਣ ਦਾ ਭਾਵ, ਅੱਜ ਦਾ ਇਤਿਹਾਸ ਆਪਣਾ ਇਹ ਸ਼ਾਮ, ਇਹ ਤਰੀਕ ਜਿਹੜੀ ਹੈ 8, 7 ਤਰੀਕ ਤੱਕ ਦਾ ਹੈ। 8 ਦਾ ਜਿਹੜਾ ਹੈ ਉਹ ਪਿਆਰਿਓ, ਕੱਲ੍ਹ ਨੂੰ ਆਪਾਂ ਇਤਿਹਾਸ ਆਪ ਜੀ ਨਾਲ ਸਾਂਝਾ ਕਰਾਂਗੇ। ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਇਆਂ ਇੱਥੇ ਆਪਾਂ ਸਮਾਪਤੀਆਂ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।